ਆਹ ਵੇਖੋ ਵੀਰ ਦਾ ਸਾਰੀਆਂ ਕੰਧਾਂ ਡਿੱਗ ਗਈਆਂ ਵਾ, ਪਰਾਂ ਬਰਾਂਡੇ ਦੀ ਕੰਧ ਵੀ ਡਿੱਗ ਗਈ ਆ, ਕੋਠੇ ਤੇ ਰਹਿਣ ਦੇ ਆ।
ਅੱਗੇ ਅਠਾਸੀ 'ਚ ਸਾਡੇ ਏਰੀਏ ਨੂੰ ਇਹ ਸ਼ੁਰੂ ਤੋਂ ਮਾਰ ਪੈਂਦੀ ਆ ਰਹੀ ਆ। ਐਰਕਾਂ ਕੋਈ ਪੰਜੀ ਕੁ ਸਾਲ ਬਾਅਦ ਜਿਹੜਾ ਨਾ ਪਾਣੀ ਮਤਲਬ ਆਇਆ। ਇਹ ਸਰਕਾਰਾਂ ਦੀ ਨ- ਅਣਗਹਿਲੀ ਆ ਜਿਹੜਾ ਸਾਡੇ ਮਤਲਬ ਬੰਨ ਨਹੀਂ ਬੰਨ੍ਹਦੀਆਂ। ਧੂਸੀ ਵੱਲ ਕੋਈ ਆਣ ਕੇ ਜਦੋਂ ਵੋਟਾਂ ਹੁੰਦੀਆਂ ਉਦੋਂ ਆਉਂਦੇ ਆ ਸਾਰੇ।
ਕਿਹੜੀ ਸਾਡਾ ਵੀ ਘਰ ਦਾ ਕਿਹੜਾ ਗੇਟ ਆ, ਉਹ ਟੁ- ਟੁੱਟ ਚੁੱਕਾ ਹੈ। ਜਿਹੜਾ ਬਰਾਂਡਾ ਡੰਗਰਾਂ ਵਾਲਾ, ਉਹ ਸਾਡਾ ਡਿੱਗ ਚੁੱਕਾ ਆ ਤੇ ਬੋਰਡ ਮਾਰੇ ਹਾਲਾਤ। ਸਾਡੇ ਘਰ ਦੀ ਬੈਕ ਸਾਈਡ ਤੇ ਪੰਦਰਾਂ ਫੁੱਟ ਤੋਂ ਵੱਧ ਪਾਣੀ ਆ।
ਤੇ ਇੱਧਰ ਡੇਰੇ ਆ, ਇਹ ਹੁਣ ਸਾਨੂੰ ਕੱਲ ਤੋਂ ਫੋਨ ਕੱਲ ਤੋਂ ਫੋਨ ਕਰੀ ਜਾਂਦੇ ਆ ਵੀ ਸਾਡੇ ਕੋਲ ਅਜੇ ਤੱਕ ਪਾਣੀ ਨਹੀਂ ਪਹੁੰਚਿਆ, ਤੇ ਨਾ ਸਾਡੀ ਵਾਹ ਜਾਂਦੀ ਉਹਨਾਂ ਨੂੰ ਉੱਥੇ ਪਹੁੰਚਾ ਕੇ ਆਈਏ।
ਪੰਜਾਬ ਦੇ ਉੱਤੇ ਮੁਸੀਬਤ ਪਈ ਹੈ ਤਾਂ ਜਿਹੜੇ ਪੰਜਾਬ ਜਿਹੜੇ ਆਪਣੇ ਫੌਜ ਦੇ ਜਵਾਨ ਨੇ, ਉਹ ਵੀ ਜਿਹੜੇ ਪੰਜਾਬੀਆਂ ਦੀ ਪੂਰੀ ਮਦਦ ਕਰ ਰਹੇ ਨੇ। ਦੇਖ ਸਕਦੇ ਵੀ ਕਿਸ਼ਤੀਆਂ ਜਿਹੜੀਆਂ ਬੇੜੀਆਂ ਲੈ ਕੇ ਆਏ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Prime Punjab 7। ਅੱਜ ਅੰਮ੍ਰਿਤਸਰ ਦੇ ਹਲਕਾ ਅਜਨਾਲਾ ਅਧੀਨ ਆਉਂਦੇ ਪਿੰਡ ਗੱਗੋਮਾਹਲ ਦੇ ਵਿੱਚ ਮੌਜੂਦ ਹਾਂ, ਜਿੱਥੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਦੇਖ ਸਕਦੇ ਕਿ ਜਿੱਧਰ ਵੀ ਤੁਸੀਂ ਝਾਤ ਮਾਰੋਗੇ, ਚਾਰੇ ਪਾਸੇ ਪਾਣੀ ਹੀ ਪਾਣੀ ਅ, ਖੜਾ ਨਜ਼ਰ ਤੁਹਾਨੂੰ ਆਏਗਾ। ਲੇਕਿਨ ਜੇ ਲੋਕਾਂ ਦੀ ਗੱਲ ਕਰੀਏ, ਆਮ ਲੋਕਾਂ ਦੀ ਗੱਲ ਕਰੀਏ ਤਾਂ ਬੜਾ ਹੀ ਮੁਸ਼ਕਲ ਹੋਇਆ ਪਿਆ। ਲੋਕ ਜਿਹੜੇ ਆਪਣੇ ਘਰ ਛੱਡ ਕੇ ਜਿਹੜੇ ਬੇਘਰ ਹੋਏ ਪਏ ਨੇ। ਲੇਕਿਨ ਜਿਹੜੀਆਂ ਪੰਜਾਬੀ ਜਿਹੜੇ ਨੌਜਵਾਨ ਨੇ, ਪੰਜਾਬੀ ਸੰਸਥਾਵਾਂ ਨੇ ਜਾਂ ਪੰਜਾਬੀ ਹੋਰ ਜਿਹੜੇ ਆਪਣੇ ਭਰਾ ਨੇ, ਪੂਰੇ ਪਿੰਡ ਦੇ ਵਿੱਚ ਜਿਹੜਾ ਆਪਣਾ ਰਾਸ਼ਨ ਪਾਣੀ ਲੈ ਕੇ ਪੂਰਾ ਅ, ਲੋਕਾਂ ਦੇ ਘਰੇ ਜਾ ਰਹੇ ਨੇ ਜਿਨ੍ਹਾਂ ਨੂੰ ਰਾਸ਼ਨ ਦੀ ਜ਼ਰੂਰਤ ਹੈ। ਸਾਡੇ ਨਾਲ ਪਿੰਡ ਦੇ ਕੁਝ ਲੋਕ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ ਆ। ਇਹ ਪਾਣੀ ਕਦੋਂ ਆਇਆ ਸੀ ਤੇ ਅੱਜ ਕਿੰਨੇ ਦਿਨ ਹੋ ਗਏ ਜਿਹੜਾ ਪਾਣੀ ਆਇਆ? ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਗਰਾਜ ਸਿੰਘ ਆ, ਪਿੰਡ ਮੇਰਾ ਸਮਰਾਵ ਆ, ਤਹਿਸੀਲ ਅਜਨਾਲਾ। ਪਾਣੀ ਆਏ ਨੂੰ ਵੀਰ ਚਾਰ ਕੁ ਦਿਨ ਹੋ ਗਏ ਆ। ਪਾਣੀ ਬਹੁਤ ਜ਼ਿਆਦਾ ਤੁਹਾਡੇ ਸਾਹਮਣੇ ਹੀ ਆ। ਆਹ ਵੇਖੋ ਵੀਰ ਦਾ ਸਾਰੀਆਂ ਕੰਧਾਂ ਡਿੱਗ ਗਈਆਂ ਵਾ, ਪਰਾਂ ਬਰਾਂਡੇ ਦੀ ਕੰਧ ਵੀ ਡਿੱਗ ਗਈ ਆ, ਕੋਠੇ ਤੇ ਰਹਿਣ ਦੇ ਆ। ਅਸੀਂ ਤਾਂ ਆਪ ਚੱਲੇ ਹੁਣ ਵੀਰ, ਆਂਦੇ ਪਾਣੀ ਦਾ ਕੋਈ ਪਤਾ ਨਹੀਂ ਹਾਲੇ ਵੀ, ਅਹ ਪਿੱਛੋਂ ਕਹੀ ਜਾਂਦੇ ਆ ਵੀ ਪਾਣੀ ਹੋਰ ਆਉਣਾ।
ਦੱਸੋ ਵੀ ਇਹ ਜਿਹੜਾ ਪਾਣੀ ਆ ਰਿਹਾ, ਕਿਹੜੀ ਸਾਈਡ ਤੋਂ ਪਾਣੀ ਆ ਰਿਹਾ ਤੇ ਅੱਗੇ ਕਿਹੜੀ ਸਾਈਡ ਤੋਂ ਜਿਹੜਾ ਪਾਣੀ ਜਾ ਰਿਹਾ ਤੇ ਕਿੰਨੇ ਪਿੰਡ ਜਿਹੜੀ ਇਸ ਦੀ ਮਾਰ ਦੇ ਹੇਠ ਆ ਰਹੇ ਨੇ?
ਪਾਣੀ ਵੀਰ ਡੇਰਾ ਸਾਈਡ ਤੋਂ ਆ ਰਿਹਾ, ਡੇਰਾ ਸਾਹਿਬ ਤੋਂ, ਤੇ ਅਜਨਾਲਾ ਸਾਈਡ ਨੂੰ ਜਾ ਰਿਹਾ, ਇੱਥੋਂ ਠਾਹ ਨੂੰ ਅ, ਭਿੰਡੀਆਂ ਸਾਈਡਾਂ ਨੂੰ, ਤੇ ਬਹੁਤ ਮਾਰਿਆ ਤੁਹਾਡੇ ਸਾਹਮਣੇ ਹੀ ਆ ਪਾਣੀ ਦੀ। ਝੋਨੇ ਸਾਰੇ ਖਰਾਬ ਹੋ ਗਏ ਆ। ਇੱਧਰ ਤੇ ਬਹੁਤ ਨੀਵਾਂ ਵਾ ਥਾਂ, ਤੁਹਾਡੇ ਸਾਹਮਣੇ ਦਿਖਣ ਨਹੀਂ ਡਿਆ ਕੁਝ ਵੀ।
ਹਾਂਜੀ ਭਾਈ, ਤੁਹਾਡਾ ਕੀ ਨਾਮ?
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ, ਪਿੰਡ ਸਮਰਾ।
ਸੁਖਪਾਲ ਜੀ, ਕੀ ਕਹਿਣਾ ਚਾਹੋਗੇ? ਕਦੀ ਮੈਂ ਤੁਹਾਡੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਇਸ ਤਰ੍ਹਾਂ ਜਿਹੜਾ ਪਾਣੀ ਆਇਆ ਕਿ ਜਾਂ ਪਹਿਲੇ ਵੀ ਇਸ ਤੋਂ ਪਹਿਲੇ ਕੋਈ ਪਾਣੀ ਆਇਆ ਸੀ?
ਪਹਿਲਾਂ ਵੀ ਜੀ ਅੱਗੇ ਅਠਾਸੀ 'ਚ ਸਾਡੇ ਏਰੀਏ ਨੂੰ ਇਹ ਸ਼ੁਰੂ ਤੋਂ ਮਾਰ ਪੈਂਦੀ ਆ ਰਹੀ ਆ। ਐਰਕਾਂ ਕੋਈ ਪੰਜੀ ਕੁ ਸਾਲ ਬਾਅਦ ਜਿਹੜਾ ਨਾ ਪਾਣੀ ਮਤਲਬ ਆਇਆ ਤੇ ਪਾਣੀ ਇਹ ਵੀ ਹੱਦੋਂ ਜ਼ਿਆਦਾ ਐਰਕਾਂ ਵੀ ਆ ਗਿਆ, ਦਰਿਆ ਦੀ ਸਾਨੂੰ ਮਾਰ ਹੈ, ਸਰਕਾਰਾਂ ਦੀ ਨ- ਅਣਗਹਿਲੀ ਹੈ ਜਿਹੜਾ ਸਾਡੇ ਮਤਲਬ ਬੰਨ੍ਹ ਨਹੀਂ ਬੰਨ੍ਹਦੀਆਂ। ਧੂਸੀ ਵੱਲ ਕੋਈ ਆਣ ਕੇ ਜਦੋਂ ਵੋਟਾਂ ਹੁੰਦੀਆਂ ਉਦੋਂ ਆਉਂਦੇ ਆ ਸਾਰੇ। ਹੁਣ ਸਾਡੀ ਹਜ਼ਾਰਾਂ ਏਕੜ ਫਸਲ ਅ, ਬਰਬਾਦ ਹੋਈ ਆ, ਇੱਥੋਂ ਆਉਂਦੇ ਆ ਜਿੱਥੋਂ ਤੱਕ ਗੱਡੀਆਂ ਆਉਂਦੀਆਂ, ਗਾਂਹ ਕੋਈ ਅੱਗੇ ਨਹੀਂ ਸਾਡੀ ਕੋਈ ਖਬਰ ਨਹੀਂ ਲਈ।
ਜੇ ਮੈਂ ਗੱਲ ਤੁਹਾਡੇ ਨਾਲ ਪੁੱਛਣਾ ਚਾਹਾਂ, ਜਦੋਂ ਆਪਾਂ ਇੱਧਰੋਂ ਆ ਰਹੇ ਸੀ, ਜਿਹੜੀਆਂ ਟਰਾਲੀਆਂ ਸੀ ਪਾਣੀ ਵੇਖ ਕੇ ਜਿਹੜੇ ਪਿਛਾਂਹ ਮੁੜ ਜਾਂਦੇ ਸੀ, ਜਿਹੜੇ ਭੇਤੀ ਨੇ ਜਾਂ ਪਿੰਡ ਦੇ ਲੋਕ ਨੇ ਉਹੀ ਜਿਹੜੇ ਅਗਲੇ ਅਗਲੀ ਸਾਈਡ ਤੇ ਜਾਂਦੇ ਨੇ। ਲੇਕਿਨ ਜੇ ਗੱਲ ਕਰਾਂ ਰਾਸ਼ਨ ਦੀ ਤਾਂ ਰਾਸ਼ਨ ਦੀ ਮੇਰੇ ਖਿਆਲ ਨਾਲ ਕੋਈ ਕਮੀ ਨਹੀਂ ਹੈਗੀ, ਲੇਕਿਨ ਰਾਸ਼ਨ ਉਹਨਾਂ ਤੱਕ ਨਹੀਂ ਪਹੁੰਚ ਰਿਹਾ ਜੋ ਡੇਰੇ ਪਿੰਡ ਤੋਂ ਬਾਹਰ ਜਾਂ ਸੜਕ ਤੋਂ ਹਟਵੇਂ ਨੇ, ਉਹਨਾਂ ਘਰ ਰਾਸ਼ਨ ਨਹੀਂ ਪਹੁੰਚ ਰਿਹਾ। ਜਿਹੜੇ ਰਾਸ਼ਨ ਲੈ ਕੇ ਆ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਇਹ ਤਾਂ ਜਿਹੜੀ ਸੰਗਤ ਚਲੋ ਵੀਰ ਜੀ ਸੇਵਾ ਕਰਨ ਆਉਂਦੀ, ਉਹਨਾਂ ਨੂੰ ਆਪ ਸੋਚਣਾ ਚਾਹੀਦਾ ਵੀ ਇੱਥੇ ਜਿਹੜੇ ਲੋਕ ਆ ਘਰ ਭਰ ਲਏ ਇਕੱਠੇ ਕਰ ਕਰਕੇ, ਨਾਲ ਸੂਝਵਾਨ ਮੁੰਡੇ ਅ, ਸਾਡੇ ਆਉਂਦੇ ਆ ਸੱਜਣ ਸਾਰੇ, ਆਪ ਹਿਸਾਬ ਲਾਉਣਾ ਚਾਹੀਦਾ ਵੀ ਜਿਹੜੀਆਂ ਟਰਾਲੀਆਂ ਪੰਜ ਛੇ ਆਉਂਦੀਆਂ ਇੱਥੇ ਰੁਕ ਜਾਂਦੀਆਂ। ਆਹ ਹੁਣ ਸਾਡੇ ਇੱਧਰ ਡੇਰੇ ਆ, ਇਹ ਹੁਣ ਸਾਨੂੰ ਕੱਲ੍ਹ ਤੋਂ ਫੋਨ ਕੱਲ੍ਹ ਤੋਂ ਫੋਨ ਕਰੀ ਜਾਂਦੇ ਆ ਵੀ ਸਾਡੇ ਕੋਲ ਅਜੇ ਤੱਕ ਪਾਣੀ ਨਹੀਂ ਪਹੁੰਚਿਆ, ਤੇ ਨਾ ਸਾਡੀ ਵਾਹ ਜਾਂਦੀ ਉਹਨਾਂ ਨੂੰ ਉੱਥੇ ਪਹੁੰਚਾ ਕੇ ਆਈਏ। ਉਹ ਸਾਰੇ ਮਤਲਬ ਛੱਤਾਂ ਤੱਕ ਪਾਣੀ ਲੱਗੇ ਆ। ਤੇ
ਬਿਲਕੁਲ ਰਾਸ਼ਨ ਜ਼ਰੂਰ ਆ ਰਿਹਾ, ਲੇਕਿਨ ਰਾਸ਼ਨ ਜਿਹੜਾ ਉਹਨਾਂ ਘਰਾਂ ਤੱਕ ਨਹੀਂ ਪਹੁੰਚ ਰਿਹਾ, ਉਹਨਾਂ ਤੱਕ ਨਹੀਂ ਪਹੁੰਚ ਰਿਹਾ, ਕਿਉਂਕਿ ਟਰੈਕਟਰ ਟਰਾਲੀ ਇੱਥੋਂ ਤੱਕ ਆ ਜਾਂਦੇ ਨੇ, ਗੱਡੀਆਂ ਨਹੀਂ ਆਏ ਆਈਆਂ ਜਾਂਦੀਆਂ ਨਾ। ਤੇ ਜੇ ਡੇਰਿਆਂ ਦੀ ਗੱਲ ਕਰੀਏ ਤਾਂ ਲੋਕੀ ਡਰਦੇ ਨੇ ਕਿ ਪਾਣੀ ਕਾਫੀ ਹੈ, ਪਤਾ ਨਹੀਂ ਕਿੱਥੇ ਡੂੰਘ ਹੈਗਾ, ਕਿੱਥੇ ਟੋਇਆ ਪਿਆ ਵਾ। ਲੇਕਿਨ ਚਾਹੀਦਾ ਕਿਸ਼ਤੀਆਂ ਚਾਹੀਦੀਆਂ, ਹਰ ਪਿੰਡ ਨੂੰ ਇੱਕ ਕਿਸ਼ਤੀ ਚਾਹੀਦੀ ਹੈ, ਹਰ ਡੇਰੇ ਤੱਕ ਜਿਹੜਾ ਸਮਾਨ ਪਹੁੰਚਾਇਆ ਜਾਵੇ।
ਵੇਖੋ ਜੀ, ਇਹ ਤਾਂ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਨਾ, ਜਿੱਦਾਂ ਸਾਡੇ ਪਿੰਡ ਡੁੱਬੇ ਆ, ਇੱਥੇ ਇੱਕ ਇੱਕ ਦੋ ਸਾਨੂੰ ਅਗਨ ਬੋਟ ਦਿੱਤੇ ਜਾਂਦੇ, ਉਹ ਵੀ ਨਹੀਂ ਕੋਈ ਆਇਆ। ਸਿਰਫ ਇਹੋ ਹੀ ਲੋਕ ਜਿਹੜੇ ਪ੍ਰਾਈਵੇਟ ਸਾਡੇ ਪਬਲਿਕ ਆ ਉਹੋ ਹੀ ਆਉਣ ਡਈ ਆ। ਸਰਕਾਰ ਤਾਂ ਕੋਈ ਇੱਥੋਂ ਤੱਕ ਸਾਡੇ ਤਾਂ ਅਜੇ ਤੱਕ ਪਹੁੰਚਿਆ ਹੀ ਕੋਈ ਨਹੀਂਗਾ। ਹਜ਼ਾਰਾਂ ਏਕੜ ਸਾਡੀ ਫਸਲ ਜਿਹੜੀ ਬਰਬਾਦ ਹੋ ਗਈ ਹੈ, ਪੱਕੇ ਝੋਨੇ ਨਿਸਰੇ, ਅਜੇ ਤੱਕ ਕਿਤੇ ਸਾਡੇ ਪਿੰਡ ਸੌ ਲੀਟਰ ਡੀਜ਼ਲ ਤੱਕ ਨਹੀਂ ਵੀ ਪਹੁੰਚਾ, ਜਿਹੜਾ ਪਹੁੰਚ ਕੇ ਉੱਥੇ ਲੋਕਾਂ ਦੇ ਵੀ ਘਰੋਂ ਪਾਣੀ ਪੀਣ ਜੋਗਾ। ਸਾਡੇ ਪਸ਼ੂ ਡੰਗਰ ਜਿਹੜੇ ਆ ਸਾਰੇ ਉੱਦਾਂ ਹੀ ਆ, ਤੇ ਅਸੀਂ ਆਪਣੇ ਕੋਲੋਂ ਜਾ ਕੇ ਮਤਲਬ ਲਿਆਉਂਦਾ।
ਮੈਂ ਗੱਲ ਕਰਾਂ ਜਿਹੜੇ ਆਪਣੇ ਮਾਲ ਡੰਗਰ ਨੇ, ਮੇਰੇ ਖਿਆਲ ਨਾਲ ਉਹ ਵੀ ਕਈ ਡੰਗਰ ਜਿਹੜੇ ਮਰ ਗਏ ਨੇ, ਵੀ ਜਿਹੜਾ ਨੁਕਸਾਨ ਹੋਇਆ ਮੈਨੂੰ ਨਹੀਂ ਲੱਗਦਾ ਕਿ ਛੇਤੀ ਕੋਈ ਭਰਪਾਈ ਕਰ ਪਾਏਗਾ ਜੀ।
ਹੱਦੋਂ ਹੀ ਜ਼ਿਆਦਾ ਨੁਕਸਾਨ ਹੈ ਜੀ, ਸਾਡੇ ਕੋਲ ਤਾਂ ਪੀਣ ਵਾਲਾ ਪਾਣੀ ਤੱਕ ਡੰਗਰਾਂ ਨੂੰ ਨਹੀਂ ਹੈਗਾ। ਆਹ ਤੇ ਗੰਦਗੀ ਵਾਲਾ ਪਾਣੀ ਇਹ ਸਾਡੇ ਪਸ਼ੂ ਉੱਦਾਂ ਨਹੀਂ ਪੀਂਦੇ, ਤੁਹਾਨੂੰ ਪਤਾ ਦੂਜੇ ਘਰਾਂ 'ਚ ਪਾਣੀ ਪੀਣ ਗਿੱਝੇ ਆ। ਤੇ ਬਹੁਤ ਮਾੜਾ ਹਾਲ ਆ, ਫਸਲਾਂ ਸਾਡੀਆਂ ਡੁੱਬ ਗਈਆਂ। ਆਹ ਤਾਂ ਥੋੜ੍ਹਾ ਜਿਹਾ ਉੱਚਾ ਏਰੀਆ ਪੈਂਦਾ ਸਾਡਾ, ਆਹ ਸਾਡੇ ਨਹਿਰ ਪੈਂਦੀ ਹੈ, ਨਹਿਰ ਨੇ ਸਾਨੂੰ ਬੜਾ ਮਾਰਿਆ। ਪਰਲੀ ਸਾਈਡ ਕੋਟ ਰਜਾਦਾ ਆ, ਉਹ ਵੀ ਡੁੱਬੇ ਆ, ਬੇਦੀ ਛੰਨਾ ਆ, ਲਾਗੇ ਸੂਫੀਆਂ ਆ, ਚਾੜਪੁਰ ਆ। ਤੇ ਜਿਹੜੇ ਚਲੋ ਆਉਂਦੇ ਆ ਜਾਂ ਸਰਕਾਰਾਂ ਵੀ ਆਉਂਦੀਆਂ ਜਾਂ ਹੁਣ ਤੁਸੀਂ ਮੀਡੀਆ ਵਾਲੇ ਵੀ ਆਏ, ਇੱਥੋਂ ਤੁਸੀਂ ਅੱਗੇ ਨਹੀਂ ਗਏ ਹਨਾ, ਅੱਗੇ ਤਾਂ ਜਦੋਂ ਹੱਦੋਂ ਜ਼ਿਆਦਾ ਪਾਣੀ ਆ। ਤੇ ਚਲੋ ਇਹੋ ਟਰੈਕਟਰ ਟਰਾਲੀਆਂ ਦੇ ਜਿਹੜੇ ਸਾਡੇ ਕਿਸਾਨ ਭਰਾ ਜਾਂ ਆਉਂਦੇ ਆ ਜਾਂ ਕੋਈ ਸੇਵਾ ਕਰਨ ਵਾਲੇ ਆਉਂਦੇ ਆ ਨਾ, ਉਹੋ ਹੀ ਅੱਗੇ ਜਾਂਦੇ ਆ ਬਸ, ਬਾਕੀ ਨਹੀਂ ਮਤਲਬ ਵੀ ਇੱਥੋਂ ਤੱਕ ਹੁਣ ਅਸੀਂ ਵੀ ਆ, ਸਾਡਾ ਪਰਿਵਾਰ ਆ ਜੀ, ਸਾਡੇ ਮੱਛਰ ਮੱਖੀਆਂ, ਅਸੀਂ ਬੱਚੇ ਆਪਣੇ ਕੱਲ੍ਹ ਵੀ ਕੁਛ ਛੱਡ ਕੇ ਆਏ ਆ, ਕੁਛ ਹੁਣ ਵੀ ਇੱਧਰ ਸਾਡੇ ਰਿਸ਼ਤੇਦਾਰ ਆ ਉੱਥੇ ਛੱਡਣ ਚੱਲੇ ਆ। ਤੇ ਇੱਦਾਂ ਹੀ ਆ, ਤੁਹਾਨੂੰ ਪਤਾ ਫਿਰ ਹੁਣ ਰਾਤ ਕੱਟੀ ਨਹੀਂ ਜਾਂਦੀ, ਗਰਮੀ ਦਾ ਮੌਸਮ ਹੈ, ਮੱਛ ਮੱਛਰ ਮੱਖੀ ਆ, ਬਿਮਾਰੀਆਂ ਫੈਲਣੀਆਂ, ਤੇ ਸਰਕਾਰਾਂ ਨੂੰ ਤੁਹਾਨੂੰ ਪਤਾ ਜਿੰਨਾ ਕੁ ਕਰਨਾ ਉਨਾ ਹੀ ਵੀਰ ਜੀ ਕਰਦੀਆਂ।
ਬਿਲਕੁਲ ਜੀ, ਪਿੰਡ ਵਾਸੀਆਂ ਦੀ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ, ਪਿੰਡ ਵਾਲਿਆਂ ਨੇ ਆਪਣਾ ਦੁੱਖੜਾ ਸਾਂਝਾ ਕੀਤਾ ਵਾ। ਰਾਸ਼ਨ ਆ ਰਿਹਾ ਲੇਕਿਨ ਰਾਸ਼ਨ ਉਹਨਾਂ ਘਰਾਂ ਤੱਕ ਨਹੀਂ ਪਹੁੰਚ ਰਿਹਾ ਜਿਨ੍ਹਾਂ ਨੂੰ ਜ਼ਰੂਰਤ ਹੈਗੀ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਕਿ ਜਿੰਨੇ ਵੀ ਨੌਜਵਾਨ ਨੇ ਦੂਰ ਦਰਾਡੇ ਤੋਂ ਜਿਹੜੇ ਲੋਕ ਜਿਹੜੀ ਸੇਵਾ ਕਰਨ ਵਾਸਤੇ ਅੱਜ ਹਲਕਾ ਅਜਨਾਲਾ ਦੇ ਵਿੱਚ ਪਹੁੰਚੇ ਨੇ, ਜਿਹੜੇ ਵੀਰ ਸੇਵਾ ਕਰਨ ਵਾਸਤੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਦਾ ਕੀ ਕਹਿਣਾ। ਦੇਖ ਸਕਦੇ ਵੀ ਤਸਵੀਰਾਂ ਰਾਹੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਦੇਖ ਸਕਦੇ ਕਿ ਜਿਹੜੇ ਨੌਜਵਾਨ ਨੇ ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਦੀ ਜਿਹੜੀ ਮਦਦ ਕਰਦੇ ਪਏ ਨੇ, ਲੇਕਿਨ ਇਹਨਾਂ ਜਿਹੜੇ ਸੇਵਾ ਕਰ ਰਹੇ ਨੇ, ਪਿੰਡ ਦੇ ਲੋਕਾਂ ਨੇ ਇਹ ਵੀ ਕਹਿਣਾ ਹੈ ਕਿ ਲੇਕਿਨ ਜਿਹੜੀ ਸੇਵਾ ਕਰ ਰਹੇ ਨੇ ਬਹੁਤ ਵਧੀਆ ਵਾ, ਲੇਕਿਨ ਸੇਵਾ ਉਹਨਾਂ ਘਰ ਤੱਕ ਨਹੀਂ ਪਹੁੰਚ ਰਹੀ ਜਿਨ੍ਹਾਂ ਨੂੰ ਜ਼ਰੂਰਤ ਹੈਗੀ ਆ। ਇੱਥੇ ਤੁਹਾਡੇ ਨਾਲ ਨੌਜਵਾਨ ਜਿਹਦਾ ਘਰ ਮੇਰੇ ਖਿਆਲ ਨਾਲ ਸਾਹਮਣੇ ਹੀ ਆ। ਵੀਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅੰਗਰੇਜ਼ ਸਿੰਘ ਆ।
ਅੰਗਰੇਜ਼ੀ, ਕਿੱਥੇ ਤੁਸੀਂ ਰਹਿੰਦੇ ਜੇ, ਕਿੰਨੇ ਸਾਲਾਂ ਤੋਂ ਇੱਥੇ ਡੇਰੇ ਤੇ ਰਹਿ ਰਹੇ ਜੇ?
ਅਸੀਂ ਇੱਥੇ ਦੋ ਹਜ਼ਾਰ ਸੱਤ ਦੇ ਵਿੱਚ ਇੱਕ ਕੋਠੀ ਪਾਈ ਸੀ ਅਸੀਂ, ਉਦੋਂ ਲੈ ਕੇ ਹੁਣ ਤੱਕ ਕੋਈ ਹੜ੍ਹ ਨਹੀਂ ਆਇਆ। ਜਦੋਂ ਹੁਣ ਪਾਣੀ ਚਾਰ ਕੁ ਦਿਨ ਹੋਏ ਪਾਣੀ ਦੀ ਸਾਨੂੰ ਮਾਰ ਵੱਜਣ ਲੱਗੀ ਆ, ਉਹਦੇ ਨਾਲ ਕਿਹੜੀ ਸਾਡਾ ਵੀ ਘਰ ਦਾ ਕਿਹੜਾ ਗੇਟ ਆ ਉਹ ਟੁੱਟ ਚੁੱਕਾ ਹੈ, ਜਿਹੜਾ ਬਰਾਂਡਾ ਡੰਗਰਾਂ ਵਾਲਾ ਉਹ ਸਾਡਾ ਡਿੱਗ ਚੁੱਕਾ ਆ ਤੇ ਬੋਰਡ ਮਾਰੇ ਹਾਲਾਤ। ਸਾਡੇ ਘਰ ਦੀ ਬੈਕ ਸਾਈਡ ਤੇ ਪੰਦਰਾਂ ਫੁੱਟ ਤੋਂ ਵੱਧ ਪਾਣੀ ਆ, ਠੀਕ ਆ। ਯੋਗਦਾਨ ਸਾਰੇ ਪਿੰਡ ਵਾਲੇ ਵੀ ਦੇਣ ਡੇ ਆ, ਸਾਡੇ ਗਵਾਂਢੀਆਂ ਦਾ ਸਾਨੂੰ ਬੜਾ ਯੋਗਦਾਨ ਆ ਕਿ ਜਿਹੜੇ ਸਾਡੇ ਆਣ ਕੇ ਸਾਡਾ ਦੁੱਖ ਪੁੱਛਦੇ ਆ ਕਿ ਦੁੱਧ ਪਾਣੀ ਸਾਨੂੰ ਜਿਹੜੀ ਲੋੜ ਪੈਂਦੀ ਆ, ਕਿ ਇੱਥੋਂ ਤੱਕ ਕਿ ਬਾਲਣ ਦੀ ਵੀ ਸਾਨੂੰ ਬੜੀ ਉੱਤੇ ਤੰਗੀ ਆ, ਰੋਟੀ ਪਾਣੀ ਆਪਾਂ ਆਪਣੇ ਗੁਆਂਢ ਵੱਲੋਂ ਲੈ ਆਉਂਦੇ ਆ ਜਾ ਕੇ, ਸਾਨੂੰ ਬੜਾ ਉਹਨਾਂ ਨਾਲ ਸੋਹੇ ਆ।
ਲੇਕਿਨ ਜਿਹੜੇ ਬਾਹਰੋਂ ਜਿਹੜੇ ਲੋਕ ਆ ਰਹੇ ਨੇ, ਉਹ ਤੇ ਜਿਹੜੇ ਰਾਸ਼ਨ ਦੀ ਜਿਹੜੀ ਕਮੀ ਨਹੀਂ ਰਹਿਣ ਦਿੱਤੀ, ਲੇਕਿਨ ਰਾਸ਼ਨ ਕਿੰਨਾ ਘਰ ਤੱਕ ਨਹੀਂ ਜਿਹੜਾ ਪਹੁੰਚਿਆ ਜਾ ਰਿਹਾ?
ਵੀ ਰਾਸ਼ਨ ਜਿਹੜਾ ਵੀਰ ਜੀ ਕਿਹੜਾ ਪਹਿਲਾਂ ਡੇਰੇ ਨੇ ਦਸ ਦਸ ਪੰਦਰਾਂ ਪੰਦਰਾਂ ਫੁੱਟ ਪਾਣੀ ਆ, ਉਹਨਾਂ ਨੂੰ ਕੱਚੇ ਪਏ ਨੇ, ਕੋਈ ਇੱਟਾਂ ਨਹੀਂ ਲੱਗੀਆਂ ਪਿਆਂ ਦੇ ਉੱਤੇ, ਉਹਨਾਂ ਨੂੰ ਜ਼ਿਆਦਾ ਮੁਸ਼ਕਲ ਹੋਣ ਦੀ ਹੈ। ਟਰੈਕਟਰ ਉਸ ਤੱਕ ਨਹੀਂ ਪਹੁੰਚ ਸਕਦਾ, ਜਿਹੜੀਆਂ ਕਿਸ਼ਤੀਆਂ ਨੇ ਉਹ ਮਿਲ ਨਹੀਂ ਰਹੀਆਂ, ਜਿਨ੍ਹਾਂ ਕਰਕੇ ਉਹਨਾਂ ਦੇ ਘਰਾਂ ਦੇ ਵਿੱਚ ਰਾਸ਼ਨ ਨਹੀਂ ਪਹੁੰਚਦਾ। ਤਿੰਨ ਤਿੰਨ ਦਿਨ ਹੋ ਗਏ ਨੇ, ਬੰਦੇ ਇਹੋ ਜਿਹੇ ਘਰ ਨੇ ਜਿਨ੍ਹਾਂ ਨੂੰ ਪਾਣੀ ਨਹੀਂ ਮਿਲਿਆ। ਪਾਣੀ ਤੇ ਬਹੁਤ ਜ਼ਿਆਦਾ ਭੱਠਾ ਆ, ਭੱਠੇ ਦੇ ਉੱਤੇ ਵੀਡੀਓ ਥੋੜ੍ਹੇ ਕੁ ਦਿਨ ਆਈ ਹੈ ਕਿ ਪਾਣੀ ਦੀ ਬੜੀ ਤੰਗੀ ਉੱਥੇ, ਕਿ ਪਤਾ ਨਹੀਂ ਕਿ ਹੁਣ ਉੱਥੇ ਪਾਣੀ ਪਹੁੰਚਿਆ ਜਾਂ ਨਹੀਂ ਪਹੁੰਚਿਆ। ਉੱਦਾਂ ਗਰਾਂ ਤੇ ਸਿੱਧੂਪੁਰ ਵਾਲੇ ਵੀ ਬੜਾ ਯੋਗਦਾਨ ਦੇਣ ਦੇ ਨੇ ਇੱਥੇ। ਹਾਂਜੀ,
ਮੈਨੂੰ ਇਹ ਦੱਸ ਵੀ ਤੁਹਾਡੇ ਤੁਹਾਡਾ ਘਰ ਮੈਂ ਕਹਿੰਦਾ ਮੇਨ ਰੋਡ ਦੇ ਉੱਤੇ ਆ, ਮੇਨ ਰੋਡ ਤੇ ਕਿੰਨੇ ਕਿੰਨੇ ਫੁੱਟ ਪਾਣੀ ਹੈ ਤੇ ਜੇ ਸਾਈਡ ਦੀ ਗੱਲ ਕਰੀਏ ਉੱਥੇ ਕਿੰਨਾ ਕਿੰਨਾ ਫੁੱਟ ਪਾਣੀ ਚੜਿਆ ਵਾ?
ਘਰ ਦੇ ਸਾਡੇ ਬੈਕ ਸਾਈਡ ਤੇ ਦਸ ਫੁੱਟ ਪਾਣੀ ਆ, ਇੱਕ ਪਾਸੇ ਸਾਡੇ ਉਰਲੇ ਪਾਸੇ ਸੱਤ ਕੁ ਫੁੱਟ ਪਾਣੀ ਆ, ਕਿਤੇ ਆਪਾਂ ਭਰਤੀ ਛੇ ਕੁ ਫੁੱਟ ਪਾਈ ਆ, ਤੇ ਮੇਨ ਰੋਡ ਦੇ ਉੱਤੇ ਪੂਰਾ ਦੋ ਫੁੱਟ ਪਾਣੀ ਹੈਗਾ ਜੋ, ਠੀਕ ਆ। ਜੇ ਪਾਰਲੇ ਪਾਸੇ ਦੀ ਗੱਲ ਕਰੀਏ ਤੇ ਇੱਧਰੋਂ ਧੂਰੀਆਂ ਵਾਲੇ ਪਾਸੇ ਤੋਂ ਪਾਣੀ ਜਿਹੜਾ ਮਾਰ ਮਾਰਨ ਡਿਆ ਆ, ਸਿੱਧਾ ਹੀ ਹਡਰਾਂ ਨੂੰ, ਅੰਬ ਕੋਟਲੀ ਤੇ ਜਨਾਲੇ ਨੂੰ ਮਾਰ ਵੱਜਣ ਡਈ ਆ। ਤੇ ਥੋਬੇ ਕਿਹੜਾ ਭੱਠਾ ਆ, ਭੱਠੇ ਲਾਗੇ ਕਿਹੜਾ ਪਾਣੀ ਆ, ਪੰਜ ਪੰਜ ਫੁੱਟ ਪੂਰਾ ਥੋਬੇ ਭੱਠੇ ਲਾਗੇ ਪਾਣੀ ਆ, ਕਿ ਜਿਹੜੀ ਸੰਗਤ ਆ ਥੋਬੇ ਭੱਠੇ ਤੱਕ ਜਾਣ ਦੀ ਬੜੀ ਤੰਗੀ ਆਉਣ ਡਈ ਉਹਨਾਂ ਨੂੰ।
ਬਿਲਕੁਲ ਜੀ, ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਹੈ ਤੇ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਦੇਸ਼ ਦੇ ਜਵਾਨ ਜਿਹੜੇ ਹਮੇਸ਼ਾ ਹੀ ਬਾਰਡਰ ਉੱਤੇ ਡਟੇ ਹੁੰਦੇ ਨੇ, ਦੇਖ ਸਕਦੇ ਕਿ ਅੱਜ ਜੇ ਪੰਜਾਬ ਦੇ ਉੱਤੇ ਮੁਸੀਬਤ ਪਈ ਹੈ ਤਾਂ ਜਿਹੜੇ ਪੰਜਾਬ ਜਿਹੜੇ ਆਪਣੇ ਫੌਜ ਦੇ ਜਵਾਨ ਨੇ ਉਹ ਵੀ ਜਿਹੜੇ ਪੰਜਾਬੀਆਂ ਦੀ ਪੂਰੀ ਮਦਦ ਕਰ ਰਹੇ ਨੇ। ਦੇਖ ਸਕਦੇ ਵੀ ਕਿਸ਼ਤੀਆਂ ਜਿਹੜੀਆਂ ਬੇੜੀਆਂ ਲੈ ਕੇ ਆਏ ਨੇ, ਜਿੱਥੇ ਜਿੱਥੇ ਜ਼ਰੂਰਤ ਹੈ ਉੱਥੇ ਆਰਮੀ ਜਿਹੜੀ ਲੋਕਾਂ ਦੇ ਘਰ ਤੱਕ ਪਹੁੰਚ ਕਰ ਰਹੀ ਹੈ ਤੇ ਲੋਕਾਂ ਨੂੰ ਰੈਸਕਿਊ ਕਰਕੇ ਘਰ ਤੋਂ ਜਿਹੜਾ ਬਾਹਰ ਲੈ ਕੇ ਆ ਰਹੇ ਨੇ। ਤਸਵੀਰਾਂ ਲਗਾਤਾਰ ਤੁਹਾਡੀਆਂ ਸਾਂਝੀਆਂ ਕਰਾਂਗੇ ਹਲਕਾ ਅਜਨਾਲੇ ਦੇ ਪਿੰਡ ਗੱਗੋਮਾਹਲ ਦੀਆਂ, ਜਿੱਥੇ ਕਿ ਅੱਠ ਤੋਂ ਦਸ ਫੁੱਟ ਜਿਹੜਾ ਪਾਣੀ ਘਰਾਂ ਦੇ ਉੱਪਰ ਚੜ੍ਹ ਚੁੱਕਾ। ਕਈ ਇਹ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ, ਦੇਖ ਸਕਦੇ ਕਿ ਗੱਗੋਮਾਹਲ ਦੇ ਬਾਹਰ-ਬਾਹਰ ਡੇਰੇ ਦੇ ਨਾਲ ਜਿਹੜੀ ਮੇਨ ਰੋਡ ਤੇ ਸੜਕ ਦੇ ਉੱਤੇ ਹੀ ਇਹ ਹਾਲਾਤ ਬਣੇ ਪਏ ਨੇ। ਲੋਕਾਂ ਦੇ ਘਰਾਂ ਜਿਹੜੇ ਢੱਟ ਚੁੱਕੇ ਨੇ, ਲੋਕਾਂ ਦੀਆਂ ਮੱਝਾਂ ਮਰ ਚੁੱਕੀਆਂ ਨੇ, ਲੋਕਾਂ ਦੀ ਫਸਲ ਬਰਬਾਦ ਹੋ ਚੁੱਕੀ ਹੈ। ਲੇਕਿਨ ਇਹਨਾਂ ਵੱਲੋਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਦੋਂ ਵੀ ਜਿਹੜੀ ਸਾਡੀ ਜਿਹੜੀ ਮਦਦ ਕੀਤੀ ਜਾਵੇ। ਇੱਧਰ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਜਿਹੜੇ ਨੌਜਵਾਨਾਂ ਨਾਲ ਗੱਲਬਾਤ ਕੀਤੀ ਹੈ।
ਜਿਹੜੇ ਆਪਣਾ ਘਰ-ਬਾਰ ਛੱਡ ਕੇ ਹੁਣ ਜਿਹੜੇ ਸ਼ਹਿਰ ਨੂੰ ਰਵਾਨਾ ਹੋ ਰਹੇ ਨੇ। ਇੱਧਰ ਆਰਮੀ ਦੀਆਂ ਗੱਡੀਆਂ, ਐਂਬੂਲੈਂਸ ਗੱਡੀਆਂ ਜਿਹੜੀਆਂ ਨੇ, ਅਹ ਜਿਹੜੀ ਆਰਮੀ ਹੈ, ਆਪਣੀ ਆਰਮੀ ਦੇ ਜਵਾ- ਜਵਾਨ ਨੇ, ਉਹ ਵੀ ਅਹ ਜਿਹੜੀ ਹੈ ਮਦਦ ਕਰਨ ਵਾਸਤੇ ਜਿਹੜੇ ਪਿੰਡਾਂ ਪਿੰਡਾਂ ਤੱਕ ਜਿਹੜੇ ਪਹੁੰਚ ਰਹੇ ਨੇ। ਤਸਵੀਰ ਤੁਸੀਂ ਦੇਖ ਸਕਦੇ ਕਿ ਜਿਹੜਾ ਪਾਣੀ ਵੇਖੋ ਤੁਸੀਂ ਵੀ, ਅਸੀਂ ਵੀ ਜਿੱਥੇ ਖੜੇ ਆ ਘੱਟੋ ਘੱਟ ਨਹੀਂ ਤਾਂ ਗੋਡੇ ਗੋਡੇ ਦੇ ਉੱਪਰ ਉੱਪਰ ਜਿਹੜਾ ਪਾਣੀ ਹੈ, ਸੜਕ ਦੇ ਉੱਪਰ ਖੜੇ ਆ। ਲੇਕਿਨ ਜੇ ਪੈਲੀਆਂ ਦੀ ਗੱਲ ਕਰੀਏ ਜਾਂ ਹੋਰ ਜਿਹੜੇ ਡੇਰਿਆਂ ਦੀ ਗੱਲ ਕਰੀਏ, ਅਗਰ ਮੇਰੇ ਖਿਆਲ ਨਾਲ ਲੰਘਣਾ ਕੀ ਮੁਸ਼ਕਲ ਹੈ, ਲੇਕਿਨ ਉੱਥੇ ਜਾਣਾ ਬਹੁਤ ਮੁਸ਼ਕਲ ਹੈ। ਇਸੇ ਕਰਕੇ ਜਿਹੜੇ ਲੋਕ ਜਿਹੜੇ ਕਹਿ ਰਹੇ ਨੇ ਕਿ ਜਿਹੜੇ ਸ- ਜਿਹੜੇ ਰਾਸ਼ਨ ਆ ਰਿਹਾ, ਲੇਕਿਨ ਰਾਸ਼ਨ ਉਹਨਾਂ ਘਰਾਂ ਤੱਕ ਨਹੀਂ ਪਹੁੰਚ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਸਕਦੇ ਦੇਖ ਸਕਦੇ ਕਿ ਜਿਹੜੇ ਆਪਣੇ ਬੀਐਸਐਫ ਦੇ ਆਰਮੀ ਦੇ ਜਿਹੜੇ ਜਵਾਨ ਨੇ, ਉਹ ਜਿਹੜਾ ਰਾਸ਼ਨ ਲੈ ਕੇ ਲੋਕਾਂ ਦੇ ਘਰ ਤੱਕ ਪਹੁੰਚ ਕਰ ਰਹੇ ਨੇ, ਕਿਸ਼ਤੀਆਂ ਨਾਲ ਲੈ ਕੇ ਆ ਰਹੇ ਨੇ। ਇਹ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਅੱਜ ਪਿੰਡ ਗੱਗੋਮਾਹਲ ਦੀਆਂ ਸਾਂਝੀਆਂ ਕੀਤੀਆਂ ਨੇ। ਮੈਨੂੰ ਦਿਓ ਇਜਾਜ਼ਤ, ਤੁਸੀਂ ਰਹੇ ਰਹੋ Prime Punjab ਸੱਤ ਅੰਮ੍ਰਿਤਸਰ।